ਜ਼ਿਲ੍ਹਾ ਯੂਥ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਅਭਯਮ ਸ਼ਰਮਾ ਵੱਲੋਂ ਇੰਪਰੂਵਮੈਂਟ ਟਰਸਟ ਅਧਿਕਾਰੀਆਂ ਤੇ ਆਰੋਪ ਲਗਾਇਆ ਹੈ ਕਿ ਉਹਨਾਂ ਵੱਲੋਂ ਜਿਹੜੇ ਵੀ ਨਵੇਂ ਸਾਲ ਦੇ ਲਈ ਲੋਕਾਂ ਲਈ ਵਧਾਈ ਦੇ ਬੋਰਡ ਲੱਗੇ ਸਨ, ਇੰਪਰੂਵਮੈਂਟ ਟਰਸਟ ਵੱਲੋਂ ਬੋਰਡ ਹਟਾਏ ਗਏ ਨੇ। ਉਹਨਾਂ ਨੇ ਕਿਹਾ ਕਿ ਇਹ ਜਿਹੜਾ ਪੱਖਪਾਤ ਤੇ ਅਫਸਰਸ਼ਾਹੀ ਦੇ ਰਵੱਈਏ ਨੂੰ ਇੰਪਰੂਵਮੈਂਟ ਟਰਸਟ ਦੇ ਅਧਿਕਾਰੀਆਂ ਨੇ ਅਪਣਾਇਆ ਹੈ ਜਾਂ ਜੋ ਵਤੀਰਾ ਉਹਨਾਂ ਨਾਲ ਵਰਤਿਆ ਜਾ ਰਿਹਾ ਹੈ, ਉਹ ਨਿੰਦਾਯੋਗ ਹੈ। ਉਹਨਾਂ ਨੇ ਕਿਹਾ ਕਿ ਲੋਕ ਉਹਨਾਂ ਨੂੰ ਪਹਿਚਾਣਦੇ ਨੇ ਤੇ ਲੋਕ ਉਹਨਾਂ ਦੀ ਸੇਵਾ ਨੂੰ ਵੀ ਜਾਣਦੇ ਨੇ, ਪਰ ਫਿਰ ਵੀ ਅਫਸਰਸ਼ਾਹੀ ਨੂੰ ਇਹ ਪੱਖਪਾਤ ਕਰਨ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਉਹਨਾਂ ਵਾਸਤੇ ਸਭ ਇੱਕ ਹੈ ਤੇ ਉਹ ਜਨਤਾ ਦੀ ਸੇਵਾ ਵਾਸਤੇ ਇੱਥੇ ਬੈਠੇ ਨੇ।
ਬੋਰਡ ਲੈ ਕੇ ਖੜੇ ਹੋ, ਕੀ ਕਾਰਨ ਹੈ?
ਮੈਂ ਤੁਹਾਨੂੰ ਕਰੈਕਟ ਕਰਨਾ ਚਾਹੁੰਦਾ, ਅਸੀਂ ਬੋਰਡ ਲੈ ਕੇ ਨਹੀਂ ਖੜੇ। ਸਾਡੇ ਚੋਰੀ ਹੋਏ ਦੇ ਬੋਰਡ ਅਸੀਂ ਲੱਭੇ ਆ ਕੇ ਤੇ ਪਠਾਨਕੋਟ ਦੇ ਵਿੱਚ ਸਾਡੇ ਚੋਰੀ ਹੋਏ ਦੇ ਬੋਰਡ ਇੰਪਰੂਵਮੈਂਟ ਟਰਸਟ ਦੇ ਦਫ਼ਤਰ ਦੇ ਅੰਦਰੋਂ ਮਿਲੇ ਆ ਸਾਨੂੰ। ਮੈਂ ਅਭਿਅਮ ਸ਼ਰਮਾ, ਜ਼ਿਲ੍ਹਾ ਪ੍ਰਧਾਨ ਯੂਥ ਕਾਂਗਰਸ, ਮੈਂ ਆਪਣੇ ਸ਼ਹਿਰ ਵਾਸੀਆਂ ਨੂੰ, ਆਪਣਾ ਹਲਕਾ ਵਾਸੀਆਂ ਨੂੰ ਵਧਾਈ ਦੇਣ ਦੇ ਲਈ ਆਪਣੇ ਬੋਰਡ ਲਵਾਏ। पठानकोट विधानसभा के सभी वासियों को क्रिसमस, नववर्ष, लोहड़ी व मकर संक्रांति की हार्दिक शुभकामनाएं। ਇੱਕ ਵਰਕਰ, ਇੱਕ ਪਾਰਟੀ ਦਾ ਵਰਕਰ ਆਪਣਾ ਬੋਰਡ ਬੜੇ ਚਾਵਾਂ ਨਾਲ ਲਾਂਦਾ ਹੈ, ਆਪਣੀ ਕਿਰਤ ਕਮਾਈ ਦੇ ਵਿੱਚੋਂ ਲਾਂਦਾ ਹੈ। ਇਹ ਬੋਰਡ ਬਣਵਾਣੇ ਕੋਈ ਛੋਟੀ ਗੱਲ ਨਹੀਂ ਹੁੰਦੀ। ਇੱਕ ਇੱਕ ਬੋਰਡ ਬਾਰਾਂ ਬਾਰਾਂ ਸੌ ਰੁਪਏ ਦਾ, ਪੰਦਰਾਂ ਪੰਦਰਾਂ ਸੌ ਰੁਪਏ ਦਾ, ਪੱਚੀ ਪੱਚੀ ਸੌ ਰੁਪਏ ਦਾ ਪੈਂਦਾ। ਅਸੀਂ ਲੋਕ ਆਪਣੀ ਕਿਰਤ ਕਮਾਈਆਂ ਦੇ ਨਾਲ ਬੋਰਡ ਲਾਉਂਦੇ ਆ ਤੇ ਮੌਕੇ ਦੀ ਹੁਕਮਰਾਨ ਸਰਕਾਰਾਂ ਐਸਾ ਧੱਕਾ ਕਰਦੀਆਂ ਕਿ ਮੈਂ ਪਠਾਨਕੋਟ ਦੇ ਵਿੱਚ ਅੱਗੇ ਨਹੀਂ ਸੀ ਦੇਖਿਆ। ਇਹ ਜਿਹੜਾ ਛੋਟੇ ਲੈਵਲ ਦੀ ਨਾ ਗਿਰੇ ਦੇ ਲੈਵਲ ਦੀ ਰਾਜਨੀਤੀ ਹੋ ਰਹੀ ਹੈ। ਕੀ ਗੱਲ, ਮੈਂ ਪੁੱਛਣਾ ਚਾਹੁੰਦਾ ਮੌਕੇ ਦੀ ਸਰਕਾਰ ਦੇ ਨੁਮਾਇੰਦਿਆਂ ਤੋਂ, ਅਭਿਅਮ ਸ਼ਰਮਾ ਤੋਂ ਡਰ ਲੱਗ ਗਿਆ ਕਿ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੋਂ ਡਰ ਲੱਗ ਗਿਆ? ਅਸੀਂ ਘਬਰਾਉਣ ਵਾਲੇ ਨਹੀਂ। ਸਾਡੇ ਬੋਰਡ ਲਾਹ ਲੋਗੇ, ਸਾਨੂੰ ਕੋਈ ਫਰਕ ਨਹੀਂ ਪੈਣਾ। ਲੋਕਾਂ ਦੇ ਦਿਲਾਂ 'ਚ ਅਸੀਂ ਵਸੇ ਹੋਏ ਆਂ। ਜਦੋਂ ਅਸੀਂ ਲੋਕਾਂ ਦੇ ਨਾਲ ਮਿਲਦੇ ਆਂ, ਵਰਤਦੇ ਆਂ, ਇਹ ਮੈਨੂੰ ਆਪ ਨਹੀਂ ਆਇਆ ਕਿ ਪਤਾ ਲੱਗਾ ਕਿ ਬੋਰਡ ਲੱਥ ਗਏ ਆ। ਇਹ ਮੈਨੂੰ ਪਿਆਰ ਕਰਨ ਵਾਲੇ ਲੋਕ ਆ ਜਿਨ੍ਹਾਂ ਨੇ ਮੈਨੂੰ ਫੋਨ ਕਰਕੇ ਦੱਸਿਆ। ਅਨੇਕ ਇਹਨਾਂ ਨੂੰ ਬੋਰਡ ਲਾਏ ਸਾਡੇ ਪੰਦਰਾਂ ਮਿੰਟ ਹੋਏ ਹੋਣੇ ਆ ਤੇ ਤੁਸੀਂ ਮੇਰੀ ਕਾਲ ਡਿਟੇਲ ਚੈੱਕ ਕਰ ਲਓ, ਘੱਟੋ ਘੱਟ ਤੀਹ ਪੈਂਤੀ ਫੋਨ ਆ ਗਏ ਮੈਨੂੰ ਪੰਦਰਾਂ ਮਿੰਟਾਂ 'ਚ ਕਿ ਅਭਿਅਮ ਜੀ, ਤੁਹਾਡੇ ਬੋਰਡ ਲੱਥ ਗਏ ਆ। ਕੋਈ ਕਹੇ ਪੁੱਤਰ ਤੇਰਾ ਬੋਰਡ ਲੱਥਿਆ, ਕੋਈ ਕਹੇ ਵੱਡਾ ਵੀਰ ਤੇਰਾ ਬੋਰਡ ਲੱਥਿਆ।
ਇਹ ਲੋਕ ਪਠਾਨਕੋਟ ਦੇ ਮੈਨੂੰ ਪਿਆਰ ਕਰਨ ਵਾਲੇ ਲੋਕ ਐ। ਤੁਹਾਡੀਆਂ ਇਹ ਓਛੀ ਹਰਕਤਾਂ ਦੇ ਨਾਲ, ਗੰਦੀ ਰਾਜਨੀਤੀ ਦੇ ਨਾਲ ਮੈਨੂੰ ਪਿਆਰ ਕਰਨਾ ਨਹੀਂ ਛੱਡ ਸਕਦੇ ਪਠਾਨਕੋਟ ਦੇ ਲੋਕ।
ਅਭਿਮ ਜੀ, ਸਿਰਫ ਇਹ ਤੁਹਾਡੇ ਹੀ ਬੋਰਡ ਲਗਾਏ ਗਏ ਨੇ?
ਕੋਈ ਕੋਈ ਵੀਹ ਰਾਜਨੀਤਿਕ ਪਾਰਟੀਆਂ ਦੇ ਨਹੀਂ, ਇੱਕੋ ਰਾਜਨੀਤਿਕ ਪਾਰਟੀ ਦੇ ਬੋਰਡ ਲਾਏ ਗਏ ਨੇ, ਜਿਹੜੇ ਕਾਂਗਰਸ ਪਾਰਟੀ ਹੈ। ਸਾਡੇ ਵੀ ਬੋਰਡ ਲੱਥੇ ਆ, ਸਾਡੇ ਸਾਥੀ ਅਮਿਤ ਵਿਜ ਜੀ ਹੋਣਾ ਦੇ ਵੀ ਬੋਰਡ ਲੱਥੇ ਆ। ਅਸੀਂ ਉਹਨਾਂ ਦੇ ਵੀ ਬੋਰਡ ਰਿਕਵਰ ਕੀਤੇ ਇੱਥੇ ਆ ਕੇ, ਅਸੀਂ ਆਪਣਾ ਬੋਰਡ ਵੀ ਰਿਕਵਰ ਕੀਤਾ ਇੱਥੇ ਆ ਕੇ। ਹੋਰ ਇਹਨਾਂ ਨੂੰ ਆਮ ਆਦਮੀ ਪਾਰਟੀ ਦੇ ਬੋਰਡ ਨਹੀਂ ਦਿਸੇ ਇੰਪਰੂਵਮੈਂਟ ਟਰਸਟ ਨੂੰ? ਗਲੀ ਗਲੀ 'ਚ ਇਹ ਬੋਰਡ ਲੱਗਾ, ਨੁੱਕਰ ਨੁੱਕਰ ਤੇ ਬੋਰਡ ਲੱਗਾ। ਸਾਡੇ ਕੋਲ ਤੇ ਚਲੋ ਇੰਨੇ ਪੈਸੇ ਨਹੀਂ ਕਿ ਅਸੀਂ ਹਜ਼ਾਰ ਹਜ਼ਾਰ ਬੋਰਡ ਇੱਕ ਇੱਕ ਹਲਕੇ 'ਚ ਲਵਾਈਏ। ਅਸੀਂ ਤੇ ਆਪਣੇ ਜੋ ਕਿਰਤ ਕਮਾਈ ਨਾਲ ਦਸ ਵੀਹ ਬੋਰਡ ਲਵਾ ਸਕਦੇ ਹਾਂ, ਜਿੰਨੀ ਕੁ ਸਾਡੀ ਸਮਰੱਥਾ, ਅਸੀਂ ਉਨੇ ਕੁ ਬੋਰਡ ਲਵਾਏ ਤੇ ਇਹਨਾਂ ਕੋਲ ਉਹ ਵੀ ਬੋਰਡ ਨਹੀਂ ਜਰੇ ਗਏ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਇਹ ਕਿਸ ਲੈਵਲ ਦੀ ਰਾਜਨੀਤੀ ਤੇ ਡਿੱਗ ਗਏ ਹੋ?
ਅਭਿਮ ਜੀ, ਕੋਈ ਪਰਮਿਸ਼ਨ ਤੁਸੀਂ
ਇਹ ਜਿਹੜੇ ਦੀਵਾਲੀ ਦੇ ਉੱਤੇ, ਕੋਈ ਦਿਨ ਤਿਉਹਾਰ ਦੇ ਉੱਤੇ ਬੋਰਡ ਲੱਗਦੇ ਆ ਨਾ, ਇਹਨਾਂ ਦੀਆਂ ਪਰਮਿਸ਼ਨਾਂ ਨਹੀਂ ਹੁੰਦੀਆਂ। ਉਹ ਜਿਹੜੇ ਪਰਮਿਸ਼ਨ ਵਾਲੇ ਬੋਰਡ ਹੈ, ਉਹ ਲੀਡ ਐਡ ਵਾਲੇ ਬੋਰਡ ਹੁੰਦੇ ਆ, ਜਿਨ੍ਹਾਂ ਦੀ ਲੱਖ ਲੱਖ ਰੁਪਇਆ ਫੀਸ ਕਟਾਉਂਦੀ ਹੈ, ਨਾ ਕਿ ਇਹ ਬੋਰਡਾਂ ਦੀ ਪਰਮਿਸ਼ਨ ਹੁੰਦੀ ਹੈ। ਇਹ ਦਿਨ ਤਿਉਹਾਰ ਤੇ ਬੋਰਡ ਲੱਗਦੇ ਆ, ਦਿਨ ਤਿਉਹਾਰ ਤੇ ਲੱਥ ਜਾਂਦੇ ਆ। ਇਹਦੇ ਇਹਦੇ ਵਿੱਚ ਅਸੀਂ ਕੋਈ ਆਪਣਾ ਹੋਟਲ ਦੀ ਨੁਮਾਇਸ਼ ਲਾਈ ਹੈ? ਕੋਈ ਕੀ ਕੀ ਅਸੀਂ ਇਹਦੇ 'ਚ ਆਪਾਂ ਪ੍ਰਮੋਟ ਕਰ ਰਹੇ ਆ ਜਾਂ ਕੋਈ ਇੱਥੋਂ ਕੋਈ ਸਾਨੂੰ ਫਾਈਨੈਂਸ਼ੀਅਲ ਕੋਈ ਲਾਭ ਥੋੜੀ ਹੋਣਾ।
ਅਭਿਮ ਜੀ, ਤੁਹਾਨੂੰ ਲੱਗਦਾ ਕਿ ਇਹ ਰਾਜਨੀਤੀ ਨਾਲ ਪ੍ਰੇਰਿਤ ਜਿਹੜੀ ਹੈਗੀ ਆ ਵਾਕਿਆ ਹੋਇਆ?
ਤੁਸੀਂ ਸਿਆਣੇ ਹੋ ਜੀ, ਤੁਸੀਂ ਮੇਰੇ ਤੋਂ ਵੱਧ ਸਿਆਣੇ ਹੋ, ਮੇਰੇ ਤੋਂ ਵੱਧ ਇਹ ਚੀਜ਼ਾਂ ਦੇਖੀਆਂ ਹੋਣਗੀਆਂ। ਇਹ ਕੋਈ ਅੱਛਾ ਕਰਮ ਤੇ ਨਹੀਂ ਕਿ ਸਿਰਫ ਕਾਂਗਰਸ ਪਾਰਟੀ ਦੇ ਬੋਰਡ ਲਾ ਦੇਣੇ।
ਤੇ ਕੀ ਅਗਲਾ ਐਕਸ਼ਨ ਤੁਹਾਡਾ ਹੋਏਗਾ?
ਐਕਸ਼ਨ ਕੁਝ ਨਹੀਂ, ਅਸੀਂ ਆਏ ਹਾਂ ਇੱਥੇ, ਇਹ ਅਫਸਰਾਂ ਨੇ ਆਪਣੀ ਗਲਤੀ ਮੰਨੀ ਹੈ। ਮੈਂ ਆਪਣੇ ਫੇਸਬੁੱਕ ਲਾਈਵ ਦੇ ਵਿੱਚ ਵੀ ਦੱਸਿਆ, ਅਫਸਰ ਕਹਿੰਦੇ ਆ ਕਿ ਜੇ ਇਸ ਤਰੀਕੇ ਨਾਲ ਜੋ ਕੰਮ ਹੋਇਆ, ਅਸੀਂ ਆਪਣੀ ਗਲਤੀ ਮੰਨਦੇ ਆ ਤੇ ਅੱਗੇ ਤੋਂ ਅਸੀਂ ਨਹੀਂ ਇਹ ਚੀਜ਼ ਹੋਣ ਦੇਵਾਂਗੇ।
ਹੁਣ ਬੋ-
ਅਫਸਰ ਅਫਸਰ ਵੀ ਵਿਚਾਰੇ ਫਸੇ ਹੋਏ ਆ। ਅਫਸਰ ਕੀ ਕਰਨ? ਮੌਕੇ ਦੀਆਂ ਸਰਕਾਰਾਂ ਅਫਸਰ ਤੇ ਪ੍ਰੈਸ਼ਰ ਬਣਾਉਂਦੀਆਂ, ਅਫਸਰ ਵਿਚਾਰਾ ਅੱਗੇ ਕਾਰਵਾਈ ਕਰਦਾ। ਪਰ ਮੈਂ ਅਫਸਰਾਂ ਨੂੰ ਵੀ ਕਹਿਣਾ ਚਾਹਾਂਗਾ, ਸਮਾਂ ਬਹੁਤਾ ਨਹੀਂ ਰਹਿ ਗਿਆ, ਥੋੜੇ ਸਮੇਂ ਦੀ ਗੱਲ ਹੈ, ਥੋੜਾ ਜਿਹਾ ਜੇਰਾ ਕਰ ਲਓ। ਗਲਤ ਨੂੰ ਗਲਤ ਕਹਿਣਾ ਸਿੱਖੋ, ਸਹੀ ਨੂੰ ਸਹੀ ਕਹਿਣਾ ਸਿੱਖੋ। ਸਾਡੀ ਸਰਕਾਰ ਆਏਗੀ, ਅਸੀਂ ਤੁਹਾਨੂੰ ਦੱਸਾਂਗੇ ਕਿ ਧੱਕੇ ਦੇ ਖਿਲਾਫ, ਅਨਿਆਏ ਦੇ ਖਿਲਾਫ ਕਿੱਦਾਂ ਲੜਿਆ ਜਾਂਦਾ ਤੇ ਮਜ਼ਬੂਤੀ ਨਾਲ ਲੜ ਕੇ ਦੱਸਾਂਗੇ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs.
The Future Ready School with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's Gems Cambridge International School, opposite Canada Palace, near A and M Institutes, Jalandhar Dalhousie Bypass Road, Pathankot.